ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। ਇਸ ਚੈਨਲ ਤੇ ਤੁਹਾਨੂੰ ਪੰਜਾਬ ਸਰਕਾਰ ਦੁਆਰਾ ਜਾਰੀ ਕੀਤੇ ਨੋਟੀਫਿਕੇਸ਼ਨਾਂ ਅਨੁਸਾਰ ਹੀ ਜਾਣਕਾਰੀ ਦਿੱਤੀ ਜਾਂਦੀ ਹੈ। ਸਾਰੀ ਜਾਣਕਾਰੀ ਪ੍ਰਾਪਤ ਕਰਨ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ। ਪੰਜਾਬ ਸਰਕਾਰ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਇਸ਼ਤਿਹਾਰ ਨੰਬਰ 7 2025 ਪ੍ਰਕਾਸ਼ਿਤ ਕੀਤਾ ਗਿਆ ਹੈ। ਇਸ ਵਿੱਚ ਆਨਲਾਈਨ ਫਾਰਮ ਅਪਲਾਈ ਕਰਨ ਦੀ ਮਿਤੀ 30/7/2025 ਤੋਂ 24/8/2025 ਸ਼ਾਮ 5 ਵਜੇ ਤੱਕ ਦੀ ਹੈ ਅਤੇ ਤੁਸੀਂ ਫੀਸ 26/8/2025 ਤੱਕ ਭਰ ਸਕਦੇ ਹੋ। ਇਸ ਨੋਟੀਫਿਕੇਸ਼ਨ ਦੇ ਅਨੁਸਾਰ ਵਧੀਕ ਡਾਇਰੈਕਟਰ ਜਨਰਲ ਆਫ ਪੁਲਿਸ, ਜੇਲ੍ਹਾਂ ਪੰਜਾਬ, ਚੰਡੀਗੜ੍ਹ ਤੋਂ ਮੰਗ ਪੱਤਰ ਮੰਗੇ ਗਏ ਹਨ, ਜਿਸ ਵਿੱਚ ਗਰੁੱਪ ਸੀ ਦੀਆਂ ਅਸਾਮੀਆਂ ਹਨ, ਜੋ ਕਿ ਤੁਸੀਂ 30/7/2025 ਤੋਂ 24/8/2025 ਸ਼ਾਮ 5 ਵਜੇ ਤੱਕ ਫਾਰਮ ਆਨਲਾਈਨ ਅਪਲਾਈ ਕਰਨੇ ਹਨ। ਇਹ ਫਾਰਮ ਤੁਸੀਂ ਅਫੀਸ਼ੀਅਲ ਵੈਬਸਾਈਟ ਉੱਪਰ ਜਾ ਕੇ ਹੀ ਅਪਲਾਈ ਕਰਨਾ ਹੈ। ਅਸਾਮੀ ਦਾ ਨਾਂ ਸਹਾਇਕ ਸੁਪਰਡੈਂਟ, ਜਿਸ ਦੀ ਗਿਣਤੀ 29 ਹੈ ਅਤੇ WARDER, ਜਿਸ ਦੀਆਂ ਕੁੱਲ 451 ਪੋਸਟਾਂ ਹਨ, ਮੈਟਰਨ, ਜਿਸ ਦੀਆਂ ਕੁੱਲ 20 ਪੋਸਟਾਂ ਹਨ। ਇਹਨਾਂ ਸਾਰੀਆਂ ਅਸਾਮੀਆਂ ਨੂੰ ਮਿਲਾ ਕੇ ਕੁੱਲ 500 ਅਸਾਮੀਆਂ ਹਨ। ਅਸਾਮੀਆਂ ਦਾ ਵਰਗੀਕਰਨ ਕੈਟਾਗਰੀ ਵਾਈਜ਼: ਸਹਾਇਕ ਸੁਪਰਡੈਂਟ ਜਨਰਲ ਦੀਆਂ 13 ਅਸਾਮੀਆਂ ਅਤੇ ਜਿਨ੍ਹਾਂ ਵਿੱਚੋਂ ਵੂਮੈਨ ਲਈ ਤਿੰਨ ਅਸਾਮੀਆਂ ਰਾਖਵੀਆਂ ਰੱਖੀਆਂ ਹਨ। ਇਕਨੋਮਿਕ ਵੀਕਰ ਸੈਕਸ਼ਨ ਦੀਆਂ ਤਿੰਨ ਅਸਾਮੀਆਂ ਅਤੇ ਇੱਕ ਵੂਮੈਨ ਲਈ ਰਾਖਵੀਂ ਰੱਖੀ ਗਈ ਹੈ। ਐਸਸੀ M&B ਦੀਆਂ ਤਿੰਨ ਅਸਾਮੀਆਂ ਹਨ, ਜਿਸ ਵਿੱਚੋਂ ਇੱਕ ਔਰਤਾਂ ਲਈ ਰਾਖਵੀਂ ਰੱਖੀ ਗਈ ਹੈ। ਐਸਸੀ R&O ਦੀਆਂ ਦੋ ਅਸਾਮੀਆਂ ਹਨ, ਜਿਸ ਵਿੱਚੋਂ ਇੱਕ ਔਰਤਾਂ ਲਈ ਰਾਖਵੀਂ ਰੱਖੀ ਗਈ ਹੈ। BC ਦੀਆਂ ਤਿੰਨ ਅਸਾਮੀਆਂ, ਜਿਸ ਵਿੱਚ ਇੱਕ ਔਰਤਾਂ ਲਈ ਰਾਖਵੀਂ ਰੱਖੀ ਗਈ ਹੈ। ਫਰੀਡਮ ਫਾਈਟਰ ਦੀ ਇੱਕ ਅਸਾਮੀ ਅਤੇ ex serviceman SC M&B ਦੀ ਇੱਕ ਅਸਾਮੀ, ਐਕਸ ਸਰਵਿਸਮੈਨ SC ਦੀ ਇੱਕ ਅਸਾਮੀ, BC ex serviceman ਦੀ ਇੱਕ ਅਸਾਮੀ, ਜਨਰਲ ਐਕਸ ਸਰਵਿਸਮੈਨ ਦੀ ਇੱਕ ਅਸਾਮੀ, ਕੁੱਲ 29 ਅਸਾਮੀਆਂ ਹਨ, ਜਿਸ ਵਿੱਚ ਅੱਠ ਅਸਾਮੀਆਂ ਇਸਤਰੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਹਨ। ਅਸਾਮੀ ਦਾ ਨਾਂ WARDER ਅਤੇ ਮੈਟਰਨ। ਜਨਰਲ WARDER ਓਨਲੀ ਮੇਲ ਦੀਆਂ ਅਸਾਮੀਆਂ ਹਨ, ਜਿਸ ਵਿੱਚ ਜਨਰਲ ਦੀਆਂ 57 ਅਤੇ ਇਕਨੋਮਿਕ ਵੀਕਰ ਸੈਕਸ਼ਨ ਦੀਆਂ 46 ਅਤੇ ਐਸਸੀ M&B ਦੀਆਂ 45, ਐਸਸੀ R&O ਦੀਆਂ 45 ਅਤੇ BC ਦੀਆਂ 49 ਅਤੇ ਫਰੀਡਮ ਫਾਈਟਰ ਦੀਆਂ 20, ਐਕਸ ਸਰਵਿਸਮੈਨ ਐਸਸੀ M&B ਦੀਆਂ 32 ਅਤੇ ਐਸਸੀ R&O ਦੀਆਂ 32 ਅਤੇ BC ex serviceman ਦੀਆਂ 32 ਅਸਾਮੀਆਂ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਜਿਸ ਵਿੱਚ WARDER ਦੀਆਂ ਕੁੱਲ 451 ਪੋਸਟਾਂ ਹਨ, ਜਿਸ ਵਿੱਚੋਂ ਮੈਟਰਨ ਦੀਆਂ ਕੁੱਲ 20 ਅਸਾਮੀਆਂ ਹਨ, ਜੋ ਕਿ ਇਸਤਰੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਹਨ। ਜਦੋਂ ਤੁਸੀਂ ਆਪਣਾ ਔਨਲਾਈਨ ਫਾਰਮ ਭਰਨਾ ਹੈ, ਤਾਂ ਉਸ ਵਿੱਚ ਆਪਣਾ ਕੈਟਾਗਰੀ ਕੋਡ ਪੂਰੇ ਧਿਆਨ ਨਾਲ ਭਰਨਾ ਹੈ, ਜਿਵੇਂ ਜਨਰਲ ਦਾ 101, ਇਕਨੋਮਿਕ ਵੀਕਰ ਸੈਕਸ਼ਨ ਜਨਰਲ ਦਾ 102, SC M&B ਦਾ 103, ਰਾਮਦਾਸੀਆ ਐਂਡ ਅਦਰ ਦਾ 104, BC the 105, ex serviceman general self 106। ਇਸੇ ਤਰ੍ਹਾਂ ਤੁਸੀਂ ਆਪਣੀ ਕੈਟਾਗਰੀ ਵਾਈਜ਼ ਪੋਸਟ ਜਿਸ ਲਈ ਅਪਲਾਈ ਕਰਨਾ ਹੈ, ਉਸ ਦਾ ਕੋਡ ਧਿਆਨ ਨਾਲ ਭਰਨਾ ਹੈ। ਕੈਟਾਗਰੀ ਵਾਈਜ਼ ਰਾਖਵਾਂਕਰਨ ਕੇਵਲ ਪੰਜਾਬ ਦੇ ਵਸਨੀਕਾਂ ਨੂੰ ਹੀ ਮਿਲਣ ਯੋਗ ਹੋਵੇਗਾ ਅਤੇ ਕੈਟਾਗਰੀ ਦਾ ਤੁਸੀਂ ਲਾਭ ਲੈਣ ਲਈ ਪਿਛਲੇ 5 ਸਾਲ ਤੋਂ ਵੱਧ ਪੁਰਾਣਾ ਤੁਹਾਡਾ ਪੰਜਾਬ ਵਾਸੀ ਦਾ ਸਰਟੀਫਿਕੇਟ ਨਹੀਂ ਹੋਣਾ ਚਾਹੀਦਾ। ਤੁਹਾਡਾ ਪੰਜਾਬ ਵਾਸੀ ਦਾ ਸਰਟੀਫਿਕੇਟ ਨਵਾਂ ਬਣਿਆ ਹੋਣਾ ਜ਼ਰੂਰੀ ਹੈ। ਵਿੱਦਿਅਕ ਯੋਗਤਾ। ਅਸਾਮੀ ਦਾ ਨਾਂ ਸਹਾਇਕ ਸੁਪਰਡੈਂਟ। ਸਹਾਇਕ ਸੁਪਰਡੈਂਟ ਲਈ ਤੁਹਾਨੂੰ ਕਿਸੇ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਇਸ ਦੇ ਬਰਾਬਰ ਦੀ ਯੋਗਤਾ ਤੁਸੀਂ ਪਾਸ ਕੀਤੀ ਹੋਣੀ ਜ਼ਰੂਰੀ ਹੈ। WARDER ਦੀ ਅਸਾਮੀ ਲਈ ਕੇਵਲ ਪੁਰਸ਼ ਉਮੀਦਵਾਰ ਹੀ ਅਪਲਾਈ ਕਰ ਸਕਦੇ ਹਨ। ਇਸ ਲਈ ਵਿੱਦਿਅਕ ਯੋਗਤਾ ਤੁਸੀਂ ਪਲੱਸ 2 ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਕਿਸੇ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਜਾਂ ਬੋਰਡ ਤੋਂ ਤੁਸੀਂ ਪਲੱਸ 2 ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਤੁਸੀਂ ਪੰਜਾਬੀ 10ਵੀਂ ਪੱਧਰ 'ਤੇ ਪਾਸ ਕੀਤੀ ਹੋਣੀ ਜ਼ਰੂਰੀ ਹੈ। ਇਸ ਅਸਾਮੀ ਲਈ ਉਮੀਦਵਾਰ ਦੀ ਹਾਈਟ 5 ਫੁੱਟ 7 ਇੰਚ ਹੋਣੀ ਚਾਹੀਦੀ ਹੈ ਅਤੇ 33 ਇੰਚ ਅਨਐਕਸਪੈਂਡਡ ਉਮੀਦਵਾਰ ਦੀ ਛਾਤੀ ਹੋਣੀ ਜ਼ਰੂਰੀ ਹੈ ਅਤੇ ਉਸ ਦੀ ਵਿਜ਼ਨ ਨਾਰਮਲ ਹੋਣੀ ਜ਼ਰੂਰੀ ਹੈ। ਮੈਟਰਨ ਦੀ ਪੋਸਟ ਲਈ ਉਮੀਦਵਾਰ ਨੇ ਪਲੱਸ 2 ਪਾਸ ਕੀਤੀ ਹੋਣੀ ਜ਼ਰੂਰੀ ਹੈ ਅਤੇ ਉਸ ਨੇ ਪੰਜਾਬੀ ਦਾ ਸਬਜੈਕਟ 10ਵੀਂ ਪੱਧਰ 'ਤੇ ਪਾਸ ਕੀਤਾ ਹੋਣਾ ਜ਼ਰੂਰੀ ਹੈ। ਇਸ ਅਸਾਮੀ ਲਈ ਕੇਵਲ ਇਸਤਰੀਆਂ ਹੀ ਅਪਲਾਈ ਕਰ ਸਕਦੀਆਂ ਹਨ। ਮੈਟਰਨ ਦੀ ਪੋਸਟ ਲਈ ਮਿਨੀਮਮ ਹਾਈਟ 5 ਫੁੱਟ 3 ਇੰਚ ਹੋਣੀ ਜ਼ਰੂਰੀ ਹੈ ਅਤੇ weight 50 kilo ਜਾਂ ਇਸ ਤੋਂ ਵੱਧ ਹੋਣਾ ਜ਼ਰੂਰੀ ਹੈ ਅਤੇ ਨਾਰਮਲ ਆਈ ਵਿਜ਼ਨ ਤੁਹਾਡਾ ਹੋਣਾ ਜ਼ਰੂਰੀ ਹੈ। ਉਮਰ ਹੱਦ। ਜਨਰਲ ਸਹਾਇਕ ਸੁਪਰਡੈਂਟ ਦੀ ਪੋਸਟ ਲਈ ਉਮਰ ਹੱਦ 21 ਤੋਂ 27 ਸਾਲ ਤੱਕ ਅਤੇ ਸ਼ਡਿਊਲ ਕਾਸਟ ਅਤੇ ਬੈਕਵਰਡ ਕਲਾਸ ਪੰਜਾਬ ਸਟੇਟ ਦੇ ਉਮੀਦਵਾਰਾਂ ਲਈ ਉਮਰ ਹੱਦ 32 ਸਾਲ ਤੱਕ ਦੀ ਹੋਣੀ ਚਾਹੀਦੀ ਹੈ। ਜਿਹੜੇ ਉਮੀਦਵਾਰ ਪੰਜਾਬ ਸਰਕਾਰ ਦੇ ਗੌਰਮੈਂਟ ਸਰਵੈਂਟ ਹਨ, ਉਹਨਾਂ ਦੀ ਉਮਰ ਹੱਦ ਵਿੱਚ ਛੋਟ 35 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ।
WARDER ਦੀ ਅਸਾਮੀ ਲਈ ਉਮਰ ਹੱਦ 18 ਤੋਂ 27 ਸਾਲ ਤੱਕ ਦੀ ਰੱਖੀ ਗਈ ਹੈ। ਸ਼ਡਿਊਲ ਕਾਸਟ ਅਤੇ backward class of Punjab state ਦੇ ਉਮੀਦਵਾਰਾਂ ਲਈ ਵੱਧ ਤੋਂ ਵੱਧ ਉਮਰ ਦੀ ਉੱਪਰਲੀ ਸੀਮਾ 32 ਸਾਲ ਹੋਵੇਗੀ ਅਤੇ ਜਿਹੜੇ ਉਮੀਦਵਾਰ ਆਰਮਡ ਪੈਨਸ਼ਨਰ ਹਨ, ਉਹਨਾਂ ਲਈ ਉਮਰ 40 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਅਸਾਮੀ ਦਾ ਨਾਮ ਮੈਟਰਨ, ਜਿਸ ਵਿੱਚ ਜਨਰਲ ਦੀ ਉਮਰ ਹੱਦ 18 ਤੋਂ 27 ਸਾਲ ਅਤੇ ਅਨੁਸੂਚਿਤ ਜਾਤੀ ਅਤੇ ਪਛੜੀ ਸ਼੍ਰੇਣੀ ਦੇ ਵਸਨੀਕਾਂ ਲਈ ਵੱਧ ਤੋਂ ਵੱਧ ਉਮਰ 32 ਸਾਲ ਹੋਵੇਗੀ ਅਤੇ ਐਕਸ ਸਰਵਿਸਮੈਨ ਨੂੰ ਉਹਨਾਂ ਦੇ ਨੋਰਮਸ ਦੇ ਅਨੁਸਾਰ ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇਗੀ। ਵਿਡੋਜ਼ ਉਮੀਦਵਾਰ ਦੀ ਉਮਰ 35 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਅਤੇ ਪੰਜਾਬ ਸਰਕਾਰ ਦੇ ਕਰਮਚਾਰੀ ਅਤੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੀ ਵੱਧ ਤੋਂ ਵੱਧ ਉਮਰ ਸੀਮਾ 45 ਸਾਲ ਰੱਖੀ ਗਈ ਹੈ। ਤਨਖਾਹ ਅਤੇ ਭੱਤੇ: ਸਹਾਇਕ ਸੁਪਰਡੈਂਟ ਦੀ ਪੋਸਟ ਲਈ ਤੁਹਾਨੂੰ 35,400 ਬੇਸਿਕ ਪੇ ਦਿੱਤੀ ਜਾਵੇਗੀ ਅਤੇ WARDER ਦੀ ਅਸਾਮੀ ਲਈ ਤੁਹਾਨੂੰ 19,900 ਬੇਸਿਕ ਪੇ ਦਿੱਤੀ ਜਾਵੇਗੀ। ਨੋਟੀਫਿਕੇਸ਼ਨ ਅਨੁਸਾਰ ਤੁਹਾਨੂੰ ਅਲਾਉਂਸ ਦਿੱਤੇ ਜਾਣਗੇ। ਫੀਸ ਦਾ ਵੇਰਵਾ ਇਸ ਤਰ੍ਹਾਂ ਹੈ ਕਿ ਆਮ ਵਰਗ, ਜਨਰਲ ਕੈਟਾਗਰੀ, ਸੁਤੰਤਰਤਾ ਸੰਗਰਾਮੀ ਅਤੇ ਖਿਡਾਰੀਆਂ ਲਈ ਫੀਸ 1000 ਰੁਪਏ ਰੱਖੀ ਗਈ ਹੈ। SC, BC ਅਤੇ ਆਰਥਿਕ ਤੌਰ 'ਤੇ ਕਮਜ਼ੋਰ ਵਰਗ ਲਈ 250 ਰੁਪਏ ਅਤੇ ਸਾਬਕਾ ਫੌਜੀ ਅਤੇ ਆਸ਼ਰਿਤ ਲਈ 200 ਰੁਪਏ ਫੀਸ ਰੱਖੀ ਗਈ ਹੈ। ਇੱਥੇ ਫੇਰ ਕਲੀਅਰ ਕੀਤਾ ਜਾਂਦਾ ਹੈ ਕਿ ਰਾਖਵਾਂਕਰਨ ਦਾ ਲਾਭ ਕੇਵਲ ਪੰਜਾਬ ਦੇ ਵਸਨੀਕਾਂ ਨੂੰ ਹੀ ਮਿਲਣਯੋਗ ਹੋਵੇਗਾ। ਚੋਣ ਦੀ ਵਿਧੀ ਇਸ ਤਰ੍ਹਾਂ ਹੈ ਕਿ ਉਮੀਦਵਾਰਾਂ ਦਾ ਆਬਜੈਕਟਿਵ ਟਾਈਪ ਟੈਸਟ ਲਿਆ ਜਾਵੇਗਾ। ਪੰਜਾਬ ਸਰਕਾਰ ਦੇ ਨੋਟੀਫਿਕੇਸ਼ਨ ਦੇ ਅਨੁਸਾਰ ਉਮੀਦਵਾਰਾਂ ਨੂੰ 10ਵੀਂ ਪੱਧਰ ਦੇ ਪੰਜਾਬੀ ਵਿਸ਼ੇ ਵਿੱਚੋਂ 50% ਅੰਕ ਪ੍ਰਾਪਤ ਕਰਨੇ ਜ਼ਰੂਰੀ ਹਨ ਅਤੇ ਇਸ ਤੋਂ ਬਾਅਦ ਤੁਹਾਡਾ ਪਾਰਟ ਬੀ ਦੇ ਵਿੱਚ ਇੱਕ ਹੋਰ ਪੇਪਰ ਹੋਵੇਗਾ, ਜਿਸ ਦੇ ਆਧਾਰ 'ਤੇ ਤੁਹਾਡੀ ਮੈਰਿਟ ਬਣਾਈ ਜਾਵੇਗੀ। ਪੰਜਾਬੀ ਵਾਲਾ ਪੇਪਰ ਤੁਹਾਡਾ ਸਿਰਫ ਕੁਆਲੀਫਾਈ ਨੇਚਰ ਦਾ ਹੋਵੇਗਾ। ਅਪਲਾਈ ਕਰਨ ਦੀ ਵਿਧੀ: ਤੁਸੀਂ ਬੋਰਡ ਦੀ ਵੈੱਬਸਾਈਟ 'ਤੇ ਜਾ ਕੇ ਹੀ ਔਨਲਾਈਨ ਮੋਡ ਰਾਹੀਂ ਅਪਲਾਈ ਕਰਨਾ ਹੈ ਅਤੇ ਇਹ ਫਾਰਮ ਤੁਸੀਂ 30/7/2025 ਤੋਂ 24/8/2025 ਤੱਕ ਅਪਲਾਈ ਕਰਨਾ ਹੈ। ਉਮੀਦ ਹੈ ਕਿ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ।